ਦੋਸਤੋ, ਕੱਲ੍ਹ ਨਾ ਮੈਂ ਇੱਕ ਖਬਰ ਸੁਣ ਰਿਹਾ ਸੀ ਟੀਵੀ ਦੇ ਉੱਤੇ, ਕੋਈ ਪੱਤਰਕਾਰ ਬੈਠਾ ਸੀ, ਸਵਾਲ ਕਰ ਰਿਹਾ ਸੀ ਮੰਤਰੀ ਨੂੰ ਕਿ ਸਾਡੇ ਕੋਲੇ ਇੰਨੇ ਪੈਸੇ ਆਏ ਤੇ ਇੰਨੇ ਅਸੀਂ ਲੁਧਿਆਣੇ ਦੀਆਂ ਜਿਹੜੀਆਂ ਸੜਕਾਂ ਏ ਉਹ ਬਣਾਈ ਜਾਂਦੇ ਆ। ਆਹ ਇੱਕ ਲੁਧਿਆਣੇ ਦੀ ਕੋਈ ਸੜਕ ਆ, ਸੜਕ ਇਹ ਹੈਗੀ ਆ ਅਰੋੜਾ ਪੈਲਸ ਤੋਂ ਮੱਘਰ ਦੀ ਚੱਕੀ, ਤੇ ਇਹ ਸੜਕ ਨੂੰ ਤਕਰੀਬਨ ਤਕਰੀਬਨ ਅੱਜ 1.5-2 ਸਾਲ ਹੋ ਚੱਲੇ ਆ ਕਿ ਇਹਦੀ ਰਿਪੇਅਰ ਹੋਣ ਵਾਲੀ ਸੀ ਤੇ ਟੁੱਟੀ ਜਾਂਦੀ, ਟੁੱਟੀ ਜਾਂਦੀ ਆ, ਟੋਏ ਪਏ ਪਏ ਆ, ਇੱਥੇ ਖੱਡੇ ਏਡੇ ਏਡੇ ਵੱਡੇ ਹੋ ਗਏ ਆ। ਤੇ ਰਹਿੰਦਾ ਖੂੰਹਦਾ ਜਿਹੜੀਆਂ ਸਾਡੀਆਂ ਪ੍ਰਾਈਵੇਟ ਕੋਈ ਕੰਪਨੀਆਂ, ਉਹਨਾਂ ਨੇ ਸੜਕਾਂ ਦੀ ਜੜ ਪੱਟ ਸਿੱਟੀ ਆ। ਪੈਸਾ ਸਰਕਾਰ ਦਾ, ਸੜਕਾਂ ਸਰਕਾਰ ਦੀਆਂ, ਤੇ ਇਹ ਪਤੰਦਰ ਜਦੋਂ ਸੜਕ ਕੋਈ ਨਵੀਂ ਬਣਦੀ ਆ, ਇਹ ਆਪਦੇ ਪੈਪ ਤਾਰਾਂ ਪਾਉਣ ਵਾਸਤੇ ਜਦੇ JCBਆਂ ਲਿਆ ਕੇ ਉੱਥੇ ਠੱਲ੍ਹ ਦਿੰਦੇ ਆ ਪੱਟਣ ਵਾਸਤੇ। ਆਹ ਹੁਣ ਦੇਖੋ ਤੁਸੀਂ, ਕਿੱਡੇ ਡੂੰਘੇ ਡੂੰਘੇ ਇਹਨਾਂ ਨੇ ਖਾਲੀਆਂ ਪੱਟੀਆਂ। ਇਹਦੇ ਵਿੱਚ ਕੋਈ ਪਲਾਸਟਿਕ ਦੇ ਪਤਾ ਨਹੀਂ ਕਾਹਦੇ ਪੈਪ ਪੈਣੇ ਆ, ਇਹ ਨਹੀਂ ਪਤਾ ਆਪਾਂ ਨੂੰ। ਪਰ ਜਦੋਂ ਸੜਕ ਬਣਦੀ ਆ, ਪਹਿਲਾਂ ਇਹ ਪਾਉਂਦੇ ਨਹੀਂ, ਤੇ ਜਦੋਂ ਸੜਕ ਬਣ ਜਾਂਦੀ ਆ ਤੇ ਉਦੋਂ ਇਹ ਪੱਟ ਕੇ ਪਾਉਣ ਲੱਗ ਜਾਂਦੇ ਆ। ਤੇ ਉਹ ਸਾਡੇ ਪਹਿਲਾਂ ਇੱਕ ਬੜੀ ਗੱਲ ਮਸ਼ਹੂਰ ਸੀ ਕਿ ਅਖੇ ਸੜਕ ਬਣੀ ਜਾਵੇ ਤੇ ਉਹਦੇ ਆਸੇ-ਪਾਸੇ ਕਹੀਆਂ ਲੈ ਕੇ ਬੜੇ ਬੰਦੇ ਬੈਠੇ ਕੰਮ ਕਰਨ ਵਾਸਤੇ। ਕਿ ਅਖੇ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿਉਂ ਬੈਠੇ ਆ? ਉਹ ਆਂਹਦੇ, ਤੁਸੀਂ ਛੇਤੀ ਛੇਤੀ ਸੜਕ ਬਣਾਓ, ਅਸੀਂ ਪੱਟ ਕੇ ਇੱਥੋਂ ਦੀ ਤਾਰ ਪਾਉਣੀ ਆ। ਤੇ ਬੜੀ ਗੱਲ ਮਸ਼ਹੂਰ ਹੋਈ। ਉਹ ਹਾਲ ਹੋਣਾ ਸਾਡੇ ਇੱਥੇ, ਸੜਕਾਂ ਦਾ ਬੁਰਾ ਹਾਲ ਆ, ਕੋਈ ਧਿਆਨ ਨਹੀਂ ਕਿਸੇ ਦਾ, ਕੀ ਹੋ ਰਿਹਾ, ਨਾ ਕੋਈ ਸਵਾਲ ਕਰ ਸਕਦਾ, ਕਿਉਂਕਿ ਜੇ ਸਵਾਲ ਕਰੂਗਾ ਤਾਂ ਫਿਰ ਤੁਹਾਨੂੰ ਪਤਾ ਹੀ ਆ ਕੀ ਹੋਊਗਾ। ਤੇ ਸੜਕਾਂ ਦਾ ਤਾਂ ਜਿਹੜਾ ਮਾੜਾ ਹਾਲ ਹੈ ਨਾ, ਹੋਣਾ ਹੀ ਹੋਣਾ, ਇਹ ਸਿਸਟਮ ਦਾ ਬੜਾ ਮਾੜਾ ਹਾਲ ਹੋਇਆ ਪਿਆ। ਜਿਹੜੀਆਂ ਸਰਕਾਰਾਂ ਹਰ ਸਾਲ 5 ਸਾਲ ਬਾਅਦ ਇੱਕ ਵਾਅਦਾ ਕਰਕੇ ਆਉਂਦੀਆਂ, ਅਸੀਂ ਤੁਹਾਨੂੰ ਜੀ ਆਟਾ, ਦਾਲਾਂ ਤੇ ਕਿਰਾਏ ਬੜਾ ਕੁਛ ਮਾਫ਼ ਕਰਾਂਗੇ, ਤੁਹਾਨੂੰ ਆਹ ਬਣਾ ਦਿਆਂਗੇ, ਜੋ ਬਣਾ ਦਿਆਂਗੇ। ਸਾਡੇ ਲੋਕ ਸਰਕਾਰ ਨੂੰ ਇਹ ਨਹੀਂ ਕਹਿੰਦੇ ਸਾਨੂੰ ਸਹੂਲਤ ਚਾਹੀਦੀ ਆ, ਪਰ ਸਾਨੂੰ ਫ੍ਰੀ ਚਾਹੀਦਾ। ਤੇ ਸਰਕਾਰ ਵੀ ਇਹੀ ਕਰਦੀ ਆ। ਉਹ ਫਿਰ ਫ੍ਰੀ ਬੱਸਾਂ ਦਾ ਕਿਰਾਇਆ ਕਰਤਾ ਉਹਨਾਂ ਨੇ, ਡੀਪੂ ਦੀ ਕਣਕ ਕਰਤੀ, ਖਾਣ ਪੀਣ ਦਾ ਸਮਾਨ ਉਹ ਫ੍ਰੀ ਕਰਤਾ। ਜਿੱਥੋਂ ਸਰਕਾਰ ਨੂੰ ਪੈਸਾ ਆਉਣਾ ਚਾਹੀਦਾ, ਸਭ ਤੋਂ ਵੱਡੀ ਕਮਾਈ ਆ ਜਿਹੜੀ ਬਿਜਲੀ ਦਾ ਬਿੱਲ, ਤੇ ਦੂਜੀ ਹੈਗੀ ਆ ਸਰਕਾਰੀ ਬੱਸਾਂ ਦੀ ਕਮਾਈ, ਉਹ ਇਹਨਾਂ ਨੇ ਬੰਦ ਕੀਤੀ ਵੀ ਆ। ਤੇ ਸੈਂਟਰ ਗੌਰਮੈਂਟ ਤੋਂ ਜਿਹੜੇ ਇਹ ਕਰਜ਼ਾ ਲੈ ਲੈ ਕੇ ਪੰਜਾਬ ਸਰਕਾਰ ਜਾਂ ਪੰਜਾਬ ਦੀਆਂ ਸਰਕਾਰਾਂ ਜਿੰਨੀਆਂ ਵੀ ਆਉਂਦੀਆਂ, ਤੇ ਪੰਜਾਬ ਸਰਕਾਰ ਤੇ ਜਿਹੜਾ ਇਹ ਉਹ ਕਰਜ਼ਾ ਜਿਹੜਾ ਉਹ ਚੜ੍ਹਾਈ ਜਾਂਦੇ ਆ। ਇਹਦੇ ਵਿੱਚ ਫਾਇਦਾ ਜਿਹੜੀ ਆਮ ਵਰਗ ਦੇ ਲੋਕ ਆ ਥੱਲੇ ਵਾਲੇ, ਉਹਨਾਂ ਨੂੰ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਨਾ ਤਾਂ ਉਹਨਾਂ ਨੇ ਸੜਕਾਂ ਤੇ ਗੱਡੀਆਂ ਚਲਾਉਣੀਆਂ, ਨਾ ਉਹਨਾਂ ਨੇ ਮੋਟਰਸਾਈਕਲ, ਸਕੂਟਰ ਤਾਂ ਲੰਘ ਹੀ ਜਾਂਦੇ ਆ। ਤੇ ਕਰਦੇ ਇਹ ਉਹਨਾਂ ਲੋਕਾਂ ਵਾਸਤੇ ਆ ਮਾਫ਼, ਤੇ ਫਾਇਦਾ ਲੈਂਦੇ ਆ ਵੱਡੇ ਲੋਕ। ਹੁਣ ਜਿਹੜੇ ਬੰਦਿਆਂ ਕੋਲੇ ਦੋ ਦੋ ਤਿੰਨ ਤਿੰਨ ਗੱਡੀਆਂ ਤੇ ਦੋ ਦੋ ਤਿੰਨ ਤਿੰਨ ਮਕਾਨ ਆ ਗਲੀਆਂ ਦੇ ਵਿੱਚ, ਉਹਨਾਂ ਨੂੰ ਕਿਰਾਇਆ ਮਾਫ਼ ਆ ਜੀ।
ਬੁੜ੍ਹੀਆਂ ਏ, ਬੁੜ੍ਹੀਆਂ ਦੇ ਆਧਾਰ ਕਾਰਡ ਚੱਲਦੇ ਆ, ਜੀ ਕਰਦਾ ਚੁੰਨੀ ਚੱਕਦੀਆਂ, ਜਿੱਧਰ ਨੂੰ ਮਰਜ਼ੀ ਭੱਜ ਲੈਂਦੀਆਂ। ਉਹ ਜਿਹੜੇ ਤਗੜੇ ਲੋਕ ਆ ਨਾ, ਉਹ ਵੀ ਬੱਸਾਂ ਤੇ ਜਾਣ ਲੱਗ ਗਏ। ਉਹਨਾਂ ਨੂੰ ਪਤਾ ਏ PRTC ਦੀਆਂ ਬੱਸਾਂ ਤੇ ਚੁੱਪ ਕਰਕੇ ਤੜਕੇ ਬੈਠੋ, ਜਿੱਥੇ ਜਾਣਾ ਤੁਸੀਂ ਸਿਰੇ ਧੁਰ ਪਹੁੰਚ ਸਕਦੇ ਹੋ। ਸਰਕਾਰ ਨੂੰ ਪੈਸਾ ਆਉਣਾ ਕਿੱਥੋਂ ਹੁੰਦਾ? ਸਰਕਾਰੀ ਬੱਸਾਂ ਦੀਆਂ ਹੋ ਗਈਆਂ, ਬਿਜਲੀ ਦੇ ਬਿੱਲ ਹੋ ਗਏ, ਟੈਕਸ ਹੋ ਗਏ, ਇਹਨਾਂ ਚੀਜ਼ਾਂ ਤੋਂ। ਤੇ ਉਹ ਆ ਜਿਹੜੇ ਇਹਨਾਂ ਨੇ ਸਰਕਾਰਾਂ ਨੇ ਜਿਹੜੀਆਂ ਮਾਫ਼ ਕੀਤੀਆਂ। ਮਾਫ਼ ਕਰਨੇ ਨਹੀਂ ਚਾਹੀਦੇ ਗੇ, ਥੋੜ੍ਹਾ ਜਿਹਾ ਘੱਟ ਕਰ ਦੇਣਾ ਚਾਹੀਦਾ। ਜੇ ਬਿਜਲੀ ਦਾ ਬਿੱਲ ਉੱਕਾ ਪੁੱਕਾ ਹੋਣਾ ਚਾਹੀਦਾ ਕਿ ਤੁਹਾਨੂੰ ਇੰਨੇ ਤੁਸੀਂ ਤੁਹਾਡੇ ਕਿਲੋਵਾਟ, ਇੰਨੇ ਕਮਰੇ ਆ, ਇੱਕ ਕਮਰੇ ਨੂੰ 200 ਰੁਪਈਆ ਲਾ ਦਿੰਦੇ, ਚੱਲ ਤਿੰਨ ਕਮਰੇ ਸੀ, 600 ਰੁਪਈਆ ਹੋ ਗਿਆ। ਉਹ ਸਿਸਟਮ ਇਹ ਸੀਗਾ ਕਿ ਨਾ ਤਾਂ ਸੱਪ ਵੀ ਮਰ ਜਾਂਦਾ, ਸੋਟਾ ਵੀ ਰੱਖਿਆ ਜਾਂਦਾ, ਨਾਲੇ ਤਾਂ ਗਰੀਬ ਦਾ, ਹਰ ਇੱਕ ਬੰਦੇ ਦਾ ਭਲਾ ਹੋ ਜਾਂਦਾ, ਹਰ ਇੱਕ ਬੰਦੇ ਦੇ ਪੈਸੇ ਜੇਬ 'ਚ ਜਾਣੋਂ ਹਟ ਜਾਂਦੇ ਤੇ ਸਰਕਾਰ ਨੂੰ ਫਾਇਦਾ ਹੋ ਜਾਂਦਾ। ਸਰਕਾਰ ਉਹਦੇ ਵਿੱਚੋਂ ਥੋੜ੍ਹੇ ਬਹੁਤੇ ਪੈਸੇ ਜਿਹੜੇ ਆਉਂਦੇ, ਉਹਦੇ ਨਾਲ ਆਪਦਾ ਕਰਜ਼ਾ ਜਿਹੜਾ ਬਿਜਲੀ ਮਾਫ਼ ਆ ਜਾਂ ਹੋਰ ਆ, ਇਹ ਚਲਾ ਸਕਦੇ ਸੀ ਆਪਦਾ ਖਰਚਾ। ਤੇ ਹੁਣ ਗੱਲ ਤਾਂ ਉੱਥੇ ਹੀ ਆ ਕਿ ਪੱਲੇ ਹੁਣ ਹੈ ਨਹੀਂ ਕੁਛ, ਢੂੰਡ ਜਿੰਨਾ ਮਰਜ਼ੀ ਪਿੱਟ ਲਓ। ਪੁਰਾਣੀਆਂ ਕੰਧਾਂ ਨੂੰ ਕਲੀ ਕਰਕੇ ਜਾਂ ਕਿਸੇ ਹੋਰ ਉਦਘਾਟਨ ਕਰਕੇ, ਹੁਣ ਤੁਸੀਂ ਪਿਛਲੇ ਦਿਨੀਂ ਦੇਖਿਆ ਸਾਰਿਆਂ ਨੇ ਕਿਵੇਂ ਉਦਘਾਟਨ ਹੋਏ, ਕਿਵੇਂ ਟਰਾਂਸਫਾਰਮਰ ਉਦਘਾਟਨ ਹੋਏ, ਕਿਵੇਂ ਪੁਰਾਣੇ ਕਮਰਿਆਂ ਦੇ ਨੀਂਹ ਪੱਥਰ ਰੱਖ ਕੇ ਕਿਵੇਂ ਹੋਏ। ਜਿਹੜਾ ਮੁੱਦਾ ਮੈਂ ਤਾਂ ਇਹ ਚਾਹੁੰਦਾ ਕਿ ਜਿਹੜਾ ਆਹ ਪੜ੍ਹਾਈ ਲਿਖਾਈ ਦਾ ਹੁਣ ਇੰਨਾ ਬਾਹਲਾ ਪੰਗਾ ਪਿਆ ਨਾ, ਪਿਛਲੇ ਟਾਈਮਾਂ ਦੇ ਵਿੱਚ ਸਰਕਾਰੀ ਸਕੂਲਾਂ ਦਾ ਇੰਨਾ ਮਾੜਾ ਹਾਲ ਨਹੀਂ ਸੀ ਜਿੰਨਾ ਹੁਣ ਹੋ ਚੁੱਕਿਆ ਹੈ, ਜਿਹੋ ਜਿਹਾ ਸਰਕਾਰੀ ਹੌਸਪੀਟਲਾਂ ਦਾ ਹੋ ਚੁੱਕਿਆ। ਸਾਡੇ ਪਿੰਡ ਇੱਕ ਛੋਟਾ ਜਿਹਾ ਹੌਸਪੀਟਲ ਸੀ, ਡਿਸਪੈਂਸਰੀ, ਸਾਨੂੰ ਉੱਥੋਂ ਦਵਾਈ ਮਿਲਦੀ ਹੁੰਦੀ ਸੀ, ਉਹ ਵੀ ਡਿਸਪੈਂਸਰੀ ਨੂੰ ਜਿੰਦਾ ਲੱਗ ਗਿਆ, ਕੁਛ ਨਹੀਂ ਮਿਲਦੀ। ਸਕੂਲਾਂ 'ਚ ਇੰਨੀ ਪੜ੍ਹਾਈ ਸੀ, ਅਸੀਂ ਸਕੂਲਾਂ ਦੇ ਵਿੱਚ ਪੜ੍ਹੇ, ਸਰਕਾਰੀ ਸਕੂਲਾਂ 'ਚ, ਪਰ ਹੁਣ ਦੇ ਮਾਸਟਰ ਜਿੰਨੇ ਵੀ ਆ ਜਾਂ ਇਹਨਾਂ ਦੀਆਂ ਡਿਊਟੀਆਂ ਹੀ ਡਾਕਾਂ ਤੇ ਲੱਗੀਆਂ ਹੋਈਆਂ ਜਾਂ ਹੋਰ ਕੰਮਾਂ ਤੇ। ਬਾਕੀ ਦੋਸਤੋ, ਤੁਸੀਂ ਆਪਣੀ ਰਾਏ ਦੇ ਸਕਦੇ ਹੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਫੋਲੋ ਕਰੋ। ਦੱਸਿਓ ਜ਼ਰੂਰ ਕਿੱਥੇ ਕਮੀ ਕਿਹਦੀ, ਸਰਕਾਰ ਦੀ ਆ ਜਾਂ ਜਿਹੜੇ ਆਮ ਲੋਕਾਂ ਦੀ ਆ ਜਾਂ ਜਿਹੜੇ ਸਰਕਾਰੀ ਦਾਇਰਿਆਂ 'ਚ ਕੰਮ ਕਰਦੇ ਉਹਨਾਂ ਲੋਕਾਂ ਦੀ ਆ, ਜਾਂ ਜਿਨ੍ਹਾਂ ਨੇ ਬਿਨਾਂ ਵਜ੍ਹਾ ਪੈਸਾ ਜਿਹੜਾ ਉਹ ਇੰਨਾ ਸਰਕਾਰ ਦਾ ਖਰਾਬ ਹੋ ਰਿਹਾ, ਸਰਕਾਰ ਨੂੰ ਕਮਾਈ ਜਿਹੜੀ ਬੰਦ ਹੋਈ ਆ, ਉਹਦੇ ਬਾਰੇ ਤੁਹਾਡੀ ਕੀ ਖਿਆਲ ਆ? ਮੈਨੂੰ ਤਾਂ ਇਹੀ ਲੱਗਦਾ ਕਿ ਜਿਹੜਾ ਪੈਸਾ ਇੰਨਾ ਨਾ ਸਰਕਾਰ ਕੋਲੇ ਅੱਜ ਤੱਕ ਜਾਂਦਾ ਹੈ, ਅੱਧਾ ਬਿਜਲੀ ਦਾ ਬਿੱਲ ਤੇ ਅੱਧਾ ਬੱਸਾਂ ਦਾ ਤੇ ਬਸ।